11 ਅਗਸਤ ਤੋਂ ਤੁਹਾਡੇ 13 ਅਗਸਤ ਤੋਂ ਪਹਿਲਾਂ ਜਾਂ ਬਾਅਦ 'ਚ ਉਸੇ ਅਕਾਲ ਤਖਤ ਤੋਂ ਹੀ ਜੇ ਇਹ ਹੁਕਮਨਾਮਾ ਆ ਜਾਂਦਾ ਵੀ ਸਾਰੇ ਦਲ ਅਕਾਲੀ ਦਲ ਦੇ ਇਕੱਠੇ ਹੋ ਜਾਓ, ਤੇ ਉਦੋਂ ਫਿਰ ਪੰਜ ਮੈਂਬਰੀ ਕਮੇਟੀ ਦਾ ਕੀ ਸਟੈਂਡ ਹੋਏਗਾ?
ਕੋਈ ਐ ਸਾਰੀਆਂ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਕੋਈ ਐ ਇੱਕ ਤਰਫਾ ਫੈਸਲਾ ਦੇ ਸਕਣਗੇ, ਇਹ ਤਾਂ ਮੈਨੂੰ ਸੰਭਵ ਨਹੀਂ ਲੱਗਦਾ। ਉਹ ਓਡੇ ਵੱਡੇ ਰੁਤਬੇ ਤੇ ਬੈਠ ਕੇ ਨਹੀਂ ਕੋਈ ਕਰ ਸਕੂਗਾ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਰੇ ਧੜਿਆਂ ਨੂੰ ਆਪੋ ਆਪਣੇ ਚੁੱਲ੍ਹੇ ਸਮੇਟਣ ਦੇ ਵੀ ਆਦੇਸ਼ ਦਿੱਤੇ ਨੇ।
11 ਅਗਸਤ ਤੋਂ ਤੁਹਾਡੇ 13 ਅਗਸਤ ਤੋਂ ਪਹਿਲਾਂ ਜਾਂ ਬਾਅਦ 'ਚ ਉਸੇ ਅਕਾਲ ਤਖਤ ਤੋਂ ਹੀ ਜੇ ਇਹ ਹੁਕਮਨਾਮਾ ਆ ਜਾਂਦਾ ਵੀ ਸਾਰੇ ਦਲ ਅਕਾਲੀ ਦਲ ਦੇ ਇਕੱਠੇ ਹੋ ਜਾਓ, ਤੇ ਉਦੋਂ ਫਿਰ ਪੰਜ ਮੈਂਬਰੀ ਕਮੇਟੀ ਦਾ ਕੀ ਸਟੈਂਡ ਹੋਏਗਾ?
ਕੋਈ ਐ ਸਾਰੀਆਂ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਕੋਈ ਐ ਇੱਕ ਤਰਫਾ ਫੈਸਲਾ ਦੇ ਸਕਣਗੇ, ਇਹ ਤਾਂ ਮੈਨੂੰ ਸੰਭਵ ਨਹੀਂ ਲੱਗਦਾ। ਉਹ ਓਡੇ ਵੱਡੇ ਰੁਤਬੇ ਤੇ ਬੈਠ ਕੇ ਨਹੀਂ ਕੋਈ ਕਰ ਸਕੂਗਾ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਰੇ ਧੜਿਆਂ ਨੂੰ ਆਪੋ ਆਪਣੇ ਚੁੱਲ੍ਹੇ ਸਮੇਟਣ ਦੇ ਵੀ ਆਦੇਸ਼ ਦਿੱਤੇ ਨੇ।